ਵਿੱਕੀ ਸੁਰਖ਼ਾਬ ਦੀ ਰਚਨਾ ਸੰਘਰਸ਼ ਦਾ ਦੂਜਾ ਨਾਂ ਜ਼ਿੰਦਗੀ। ਮਨੁੱਖਾ ਜਨਮ ਬਹੁਤ ਕੀਮਤੀ ਹੈ, ਪਰ ਅਸੀਂ ਇਸ ਨੂੰ ਕੱਖਾਂ ਵਾਂਗ ਸਮਝਦੇ ਇਸ ਨੂੰ ਬਤੀਤ ਕਰ ਦਿੰਦੇ ਹਾਂ। ਦਰਅਸਲ ਬੇਲੋੜੀਆਂ ਖੁਆਇਸ਼ਾਂ ਤੇ ਚਿੰਤਾਵਾਂ ਜ਼ਿੰਦਗੀ ਵਿੱਚ ਕੁੜੱਤਣ ਭਰਨ ਤੋਂ ਇਲਾਵਾ ਹੋਰ ਕੁਝ ਵੀ ਨਹੀਂ ਕਰਦੀਆਂ। ਇਹ ਅਨਮੋਲ ਜ਼ਿੰਦਗੀ ਨੂੰ ਗੁੰਝਲਦਾਰ ਬਣਾਉਣ ਦੇ ਨਾਲ-ਨਾਲ ਇਸ ਨੂੰ ਛੋਟਾ ਵੀ ਕਰ ਦਿੰਦੀਆਂ ਨੇ। ਜਦੋਂ ਇਨਸਾਨ ਆਪਣੀ ਜ਼ਿੰਦਗੀ ਵਿੱਚ ਆਪਣੀਆਂ ਬੇਲੋੜੀਆਂ ਤੇ ਬੇਹਿਸਾਬੀਆਂ ਲੋੜਾਂ ਪੂਰੀਆਂ ਨਹੀਂ ਕਰ ਪਾਉਂਦਾ, ਤਾਂ ਉਹ ਚਿੰਤਾ ਤੇ ਉਦਾਸੀ ਦੇ ਆਲਮ ਵਿੱਚ ਪਹੁੰਚ ਜਾਂਦਾ ਹੈ, ਜਿਸ ਨੂੰ ਉਹ ਬਰਦਾਸ਼ਤ ਕਰਨ ਦੇ ਕਾਬਲ ਨਹੀਂ ਹੁੰਦਾ। ਜਿਸ ਦੌਰਾਨ ਉਹ ਉਸ ਨੂੰ ਖੁਦਕੁਸ਼ੀ, ਜੋ ਇਨਸਾਨੀਅਤ ਵਾਸਤੇ ਸਭ ਤੋਂ ਵੱਡਾ ਗੁਨਾਹ ਮੰਨਿਆ ਗਿਆ, ਵਰਗੇ ਖਿਆਲ ਆਉਣੇ ਸ਼ੁਰੂ ਹੋ ਜਾਂਦੇ ਨੇ। ਬਹੁਤ ਸਾਰੇ ਮਾਮਲਿਆਂ ਵਿੱਚ ਇਹ ਭਾਣੇ ਵਰਤੇ ਵੀ ਨੇ, ਜਿਨ੍ਹਾਂ ਪਿੱਛੇ ਚਿੰਤਾ ਦੇ ਬਹੁਤ ਸਾਰੇ ਕਾਰਨ ਰਹੇ ਹੋਣਗੇ। ਠੀਕ ਹੈ ਕਿ ਦੁਨੀਆ ਵਿੱਚ ਵਿਚਰਦੇ ਜਾਂ ਜ਼ਿੰਦਗੀ ਨੂੰ ਜਿਉਂਦੇ ਸਮੇਂ ਬਹੁਤ ਸਾਰੇ ਹਾਲਾਤਾਂ ਵਿੱਚੋਂ ਦੀ ਗੁਜ਼ਰਨਾ ਪੈਂਦਾ ਹੈ, ਪਰ ਖੁਦਕੁਸ਼ੀ ਕਿਸੇ ਮਾਮਲੇ ਦਾ ਹੱਲ ਨਹੀਂ ਹੈ। ਸਗੋਂ ਪਿੱਛੇ ਪਰਿਵਾਰ ਵਾਸਤੇ ਹੋਰ ਵੀ ਚੁਣੌਤੀਆਂ ਭਰਿਆ ਸਮਾਂ ਸ਼ੁਰੂ ਹੋ ਜਾਂਦਾ ਹੈ। ਇਹ ਸਿਆਣਪ ਦੀ ਨਿਸ਼ਾਨੀ ਨਹੀਂ ਹੈ। ਗੁੱਸਾ ਤੇ ਉਦਾਸੀ ਅਕਲ ਨੂੰ ਖਾ ਜਾਂਦੇ ਨੇ। ਜੇਕਰ ਦੁਨੀਆ ਤੇ ਕੋਈ ਮੁਸ਼ਕਲ ਪੈਦਾ ਹੋਈ ਹੈ, ਤਾਂ ਉਸ ਦਾ ਹੱਲ ਵੀ ਪੈਦਾ ਜ਼ਰੂਰ ਹੋਇਆ ਹੈ। ਲੋੜ ਹੁੰਦੀ ਹੈ ਉਸ ਵੇਲੇ ਨੂੰ ਵਿਚਾਰਨ ਦੀ। ਉਸ ਮੁਸ਼ਕਲ ਦਾ ਹੱਲ ਸੋਚਣ ਸ਼ਕਤੀ ਦੁਆਰਾ ਲੱਭਿਆ ਜਾ ਸਕਦਾ ਹੈ, ਜਿਸ ਨੂੰ ਆਮ ਤੌਰ ਤੇ ਕੋਈ ਨਹੀਂ ਲੱਭਣਾ ਚਾਹੁੰਦਾ। ਹਰ ਕੋਈ ਚਾਹੁੰਦਾ ਹੈ ਕਿ ਉਸ ਨੂੰ ਇੱਕ ਆਸਾਨ ਤੇ ਸੁੱਖਾਂ ਭਰੀ ਜ਼ਿੰਦਗੀ ਮਿਲੇ, ਜੋ ਸੰਭਵ ਨਹੀਂ ਹੈ। ਜ਼ਿੰਦਗੀ ਸੰਘਰਸ਼ ਦਾ ਦੂਜਾ ਨਾਂ ਹੈ। ਅਸਲ ਵਿੱਚ ਜ਼ਿੰਦਗੀ ਬਹੁਤ ਖੂਬਸੂਰਤ ਚੀਜ਼ ਹੈ, ਬਸ਼ਰਤੇ ਕਿ ਅਸੀਂ ਖੁਦ ਉਸ ਨੂੰ ਖੌਫ ਜਾਂ ਨਾਮੋਸ਼ੀ ਦੇ ਰਾਹ ਨਾ ਪਾ ਲਿਆ ਹੋਵੇ। ਜੀਵਨ ਨੂੰ ਬਿਹਤਰ ਬਣਾਉਣ ਤੇ ਉਸ ਦੌਰਾਨ ਆਉਂਦੀਆਂ ਮੁਸੀਬਤਾਂ ਦੀ ਸਿੱਖਿਆ ਸਾਨੂੰ ਪੈਰ-ਪੈਰ ਤੇ ਜ਼ਰੂਰ ਮਿਲਦੀ ਹੈ। ਕੋਈ ਇਸ ਨੂੰ ਪੱਲੇ ਬੰਨ੍ਹ ਲੈਂਦਾ ਤੇ ਕੋਈ ਦਰਕਿਨਾਰ ਕਰ ਦਿੰਦਾ। ਛੋਟੇ ਹੁੰਦਿਆਂ ਤੋਂ ਲੈ ਕੇ ਹਰ ਕਦਮ ਤੇ ਮਾਂ-ਬਾਪ ਵੱਲੋਂ ਸਿੱਖਿਆ ਮਿਲਦੀ ਹੈ ਤੇ ਪੜ੍ਹਨ ਦੇ ਸਮੇਂ ਵਿੱਚ ਅਧਿਆਪਕ ਸਾਡੇ ਮਾਰਗਦਰਸ਼ਕ ਬਣਦੇ ਨੇ। ਇਹਨਾਂ ਸਭ ਦੇ ਬਾਵਜੂਦ ਜੇਕਰ ਇਨਸਾਨ ਭਟਕਦਾ ਤਾਂ ਇਸ ਵਿੱਚ ਕਿਸਮਤ ਨੂੰ ਦੋਸ਼ ਨਹੀਂ ਦਿੱਤਾ ਜਾ ਸਕਦਾ। ਭਟਕਣਾ ਮਨੁੱਖ ਦਾ ਖੁਦ ਦਾ ਫੈਸਲਾ ਹੁੰਦਾ ਹੈ। ਜ਼ਿੰਦਗੀ ਵਿੱਚ ਸੰਗਤ ਵੀ ਅਹਿਮ ਭੂਮਿਕਾ ਨਿਭਾਉਂਦੀ ਹੈ। ਸੰਗਤ ਦਾ ਅਸਰ ਇਨਸਾਨ ਤੇ ਜ਼ਰੂਰ ਪੈਂਦਾ ਹੈ। ਸੋਚ ਵਿਚਾਰ ਕੇ ਠਰਮੇ ਨਾਲ ਬਿਨਾਂ ਕਿਸੇ ਕ੍ਰੋਧ ਦੇ ਅਸੀਂ ਜ਼ਿੰਦਗੀ ਖੂਬਸੂਰਤੀ ਨਹੀਂ, ਬਹੁਤ ਖੂਬਸੂਰਤ ਬਣਾ ਸਕਦੇ ਹਾਂ। ਸਭ ਤੋਂ ਪਹਿਲਾਂ ਤਾਂ ਸਾਨੂੰ ਆਪਣੇ ਆਪ ਵਾਸਤੇ ਇੱਕ ਨਿਸ਼ਾਨਾ ਮਿੱਥਣਾ ਪਵੇਗਾ, ਜਿਸ ਨਿਸ਼ਾਨੇ ਦੇ ਮਕਸਦ ਨਾਲ ਮਨੁੱਖ ਜ਼ਿੰਦਗੀ ਵਿੱਚ ਅੱਗੇ ਵਧ ਸਕਦਾ ਹੈ। ਹਰ ਕੰਮ ਨੂੰ ਆਪਣੇ ਤਰੀਕੇ ਨਾਲ ਕਰਨਾ ਸਿੱਖੋ। ਇਸ ਨਾਲ ਔਖਾ ਕੰਮ ਵੀ ਅੰਤ ਨੂੰ ਸੌਖਾ ਲੱਗੇਗਾ ਤੇ ਮਨੋਰੰਜਨ ਭਰਪੂਰ ਵੀ ਹੋਵੇਗਾ। ਹਰ ਕੰਮ ਨੂੰ ਇੱਕ ਚੁਣੌਤੀ ਦੇ ਤੌਰ ਤੇ ਲਵੋ। ਸੋਚਣ ਅਤੇ ਸਮਝਣ ਦੇ ਸਮਰੱਥ ਬਣੀਏ, ਜੋ ਅੱਜ ਦੇ ਯੁੱਗ ਵਿੱਚ ਇਨਸਾਨੀਅਤ ਵਿੱਚੋਂ ਇਹ ਹੁਨਰ ਗੁਆਚਦਾ ਜਾ ਰਿਹਾ ਹੈ। ਪਰਮਾਤਮਾ ਨੇ ਹਰ ਇਨਸਾਨ ਦੇ ਅੰਦਰ ਉਸ ਦੀ ਸਮਰੱਥਾ ਦੇ ਮੁਤਾਬਕ ਲਿਆਕਤ ਅਤੇ ਬੁੱਧੀ ਬਖਸ਼ੀ ਹੈ, ਜਿਸ ਨੂੰ ਤਰਾਸ਼ਣ ਦੀ ਲੋੜ ਹੁੰਦੀ ਹੈ। ਜੇਕਰ ਕਿਸੇ ਕੋਲ ਵੱਧ ਪੈਸਾ ਜਾਂ ਸੁੱਖ ਸਹੂਲਤਾਂ ਨੇ, ਤਾਂ ਉਸ ਨੂੰ ਵੇਖ ਕੇ ਪਰੇਸ਼ਾਨ ਨਹੀਂ ਹੋਣਾ ਚਾਹੀਦਾ ਤੇ ਨਾ ਹੀ ਆਪਣੇ ਆਪ ਨਾਲ ਜਾਂ ਪਰਮਾਤਮਾ ਨਾਲ ਕਦੇ ਇਸ ਗੱਲ ਦੀ ਸ਼ਿਕਾਇਤ ਹੀ ਕਰਨੀ ਚਾਹੀਦੀ ਹੈ। ਤੁਹਾਡੀ ਲੋੜ ਅਨੁਸਾਰ ਪਰਮਾਤਮਾ ਨੇ ਤੁਹਾਨੂੰ ਕੁਝ ਨਾ ਕੁਝ ਦੇ ਕੇ ਨਵਾਜਿਆ। ਬੇਲੋੜੇ ਸੁਪਨੇ ਅਤੇ ਖੁਆਇਸ਼ਾਂ ਨੂੰ ਜੇਕਰ ਇਕੱਤਰ ਕਰੀ ਜਾਵਾਂਗੇ ਤਾਂ ਉਹ ਇੱਕ ਦਿਨ ਬੋਝ ਬਣ ਜਾਣਗੀਆਂ। ਮਨੁੱਖ ਦਾ ਕਸੂਰ ਇਹ ਹੈ ਕਿ ਉਸਨੇ ਵਸਤੂਆਂ ਨੂੰ ਪਿਆਰ ਅਤੇ ਮੋਹ ਕਰ ਲਿਆ ਅਤੇ ਕੁਦਰਤੀ ਚੀਜ਼ਾਂ ਨੂੰ ਮਨੋਂ ਵਿਸਾਰ ਦਿੱਤਾ। ਅਸੀਂ ਜ਼ਿੰਦਗੀ ਦੇ ਤਾਣੇ ਬਾਣੇ ਵਿੱਚ ਇੰਨਾ ਉਲਝ ਗਏ ਹਾਂ ਕਿ ਹੁਣ ਸਾਡੇ ਕੋਲ ਖੁਦ ਨਾਲ ਗੱਲ ਕਰਨ ਤੱਕ ਦਾ ਸਮਾਂ ਵੀ ਨਹੀਂ ਹੈ। ਪਰਿਵਾਰ, ਰਿਸ਼ਤੇ, ਸਮਾਜਿਕ ਮੇਲ ਜੋਲ ਤਾਂ ਦੂਰ ਦੀ ਗੱਲ ਹੋ ਗਈ, ਹੁਣ ਲੋਕ ਕੋਲ-ਕੋਲ ਬੈਠ ਕੇ ਵੀ ਇੱਕ ਦੂਜੇ ਦੇ ਹੋਣ ਦਾ ਅਹਿਸਾਸ ਨਹੀਂ ਕਰਦੇ। ਅੱਜ ਕੱਲ੍ਹ ਹਰ ਇਨਸਾਨ ਨੇ ਮਤਲਬ ਨੂੰ ਮੁੱਖ ਰੱਖਿਆ ਹੋਇਆ। ਅਸੀਂ ਗੁਰੂਆਂ ਪੀਰਾਂ ਦੇ ਫਲਸਫੇ ਨੂੰ ਮਨੋਂ ਵਿਸਾਰ ਕੇ ਬੈਠੇ ਹਾਂ। ਹਾਂ, ਮੁਸੀਬਤਾਂ ਵੇਲੇ ਪਰਮਾਤਮਾ ਨੂੰ ਜ਼ਰੂਰ ਯਾਦ ਕਰਦੇ ਹਾਂ, ਪਰ ਸੌਖੇ ਵੇਲੇ ਵਿੱਚ ਤਾਂ ਸਮਾਜਿਕ ਰੀਤੀ ਰਿਵਾਜ ਹੀ ਰੱਬ ਯਾਦ ਨਹੀਂ ਹੋਣ ਦਿੰਦੇ। ਜੇਕਰ ਜ਼ਿੰਦਗੀ ਨੂੰ ਸੁਖਾਲਾ ਬਣਾਉਣਾ ਹੈ ਤਾਂ ਇਸ ਨੂੰ ਪਿਆਰ ਕਰਨਾ ਵੀ ਸਿੱਖਣਾ ਪਵੇਗਾ। ਛੋਟੀਆਂ-ਛੋਟੀਆਂ ਖੁਸ਼ੀਆਂ ਨੂੰ ਇਕੱਠਾ ਕਰਨਾ ਸਿੱਖੋ। ਕਿਸੇ ਵੱਡੀ ਖੁਸ਼ੀ ਦੇ ਇੰਤਜ਼ਾਰ ਵਿੱਚ ਛੋਟੀਆਂ ਖੁਸ਼ੀਆਂ ਨਾ ਵਿਸਾਰੋ। ਇਨਸਾਨੀਅਤ ਦਾ ਪਹਿਲਾ ਫਰਜ਼ ਪਿਆਰ, ਮੁਹੱਬਤ, ਇੱਜ਼ਤ, ਸਤਿਕਾਰ ਅਤੇ ਇੱਕ ਦੂਜੇ ਦੇ ਸੁੱਖ ਦੁੱਖ ਵਿੱਚ ਭਾਈਵਾਲ ਹੋਣਾ ਹੈ। ਦੁੱਖ ਵੇਲੇ ਅਰਦਾਸ, ਸੁੱਖ ਵੇਲੇ ਪਰਮਾਤਮਾ ਦਾ ਸ਼ੁਕਰਾਨਾ ਜ਼ਰੂਰ ਕਰਨਾ ਚਾਹੀਦਾ, ਪਰ ਅੱਜ ਦੇ ਸਮੇਂ ਵਿੱਚ ਅਸੀਂ ਇਹਨਾਂ ਵਿਚਾਰਾਂ ਤੋਂ ਕੋਹਾਂ ਦੂਰ ਹੋ ਰਹੇ ਹਾਂ। ਕੁਦਰਤ ਦੇ ਬਖਸ਼ੇ ਨਜ਼ਾਰਿਆਂ ਦਾ ਆਨੰਦ ਮਾਣਨਾ ਚਾਹੀਦਾ ਹੈ। ਚੰਗੇ ਲੋਕਾਂ ਨਾਲ ਮੇਲ ਜੋਲ ਵਧਾ ਕੇ ਗਿਆਨ ਨੂੰ ਇਕੱਠਾ ਕਰਨਾ ਚਾਹੀਦਾ ਹੈ। ਜਿਸ ਦਿਨ ਗਿਆਨ ਦੀ ਗੁਫਾ ਦਾ ਰਸਤਾ ਲੱਭ ਲਿਆ, ਉਸ ਦਿਨ ਜ਼ਿੰਦਗੀ ਨੂੰ ਜਿਉਣ ਦੇ ਮਾਇਨੇ ਹੀ ਬਦਲ ਜਾਣਗੇ। ਹੁਣ ਤਾਂ ਸਾਨੂੰ ਆਪਣੇ ਗੁਆਂਢ ਵਿੱਚ ਵੀ ਇਹ ਨਹੀਂ ਪਤਾ ਹੁੰਦਾ ਕਿ ਉਸ ਦੇ ਘਰ ਰੋਟੀ ਪੱਕੀ ਹੈ ਜਾਂ ਨਹੀਂ। ਵਿਹਲੇ ਸਮੇਂ ਵਿੱਚ ਮਨਪਸੰਦ ਕਿਤਾਬਾਂ ਨੂੰ ਪੜ੍ਹੋ ਤੇ ਕਿਤਾਬਾਂ ਨੂੰ ਹੀ ਆਪਣਾ ਦੋਸਤ ਬਣਾਓ। ਆਪਣੇ ਇਤਿਹਾਸ ਤੇ ਪਿਛੋਕੜ ਦੀ ਜਾਣਕਾਰੀ ਜ਼ਰੂਰ ਰੱਖੋ। ਅਸਲ ਵਿੱਚ ਜ਼ਿੰਦਗੀ ਬਹੁਤ ਖੂਬਸੂਰਤ ਚੀਜ਼ ਹੈ, ਜਿਸ ਨੂੰ ਅਸੀਂ ਖੁਦ ਗੁੰਝਲਦਾਰ ਬਣਾ ਕੇ ਨਰਕ ਵੱਲ ਧੱਕ ਰਹੇ ਹਾਂ। ਜ਼ਰੂਰਤ ਆਪਣੇ ਆਪ ਨੂੰ ਸਮਾਂ ਦੇ ਕੇ ਸਵੈ ਪੜਚੋਲ ਕਰਨ ਦੀ ਹੈ। ਜ਼ਿੰਦਗੀ ਦੇ ਹਰ ਪਲ ਨੂੰ ਖੁਸ਼ੀ-ਖੁਸ਼ੀ ਹੰਢਾਓ ਤਾਂ ਜੋ ਜ਼ਿੰਦਗੀ ਦੇ ਆਖਰੀ ਪੜਾਅ ਤੇ ਜਾ ਕੇ ਜ਼ਿੰਦਗੀ ਪ੍ਰਤੀ ਕੋਈ ਗਿਲਾ ਨਾ ਰਹੇ। ਜ਼ਿੰਦਗੀ ਕੁਦਰਤੀ ਦਾਤ ਹੈ ਤੇ ਕੁਦਰਤ ਨੂੰ ਪਿਆਰ ਕਰਨਾ ਇਨਸਾਨ ਦਾ ਪਹਿਲਾ ਫਰਜ਼ ਹੈ।